ਰਾਮ ਰਾਮ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਕੁਝ ਕੁ ਦਿਨ ਪਹਿਲਾਂ ਮੇਰੇ ਵੀਰ ਜੀ ਰਣਜੋਤ ਜੀ, ਉਹਨਾਂ ਨੇ ਇੱਕ ਲਾਈਵ ਪਾਇਆ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਪਟਿਆਲੇ ਤੋਂ ਜਿਹੜੀ ਕੁੜੀ ਆ ਹਰਮਨ ਸਵਾਮੀ, ਉਹ ਆਪ ਆ ਕੇ ਮੇਰੇ ਸਵਾਲਾਂ ਦੇ ਜਵਾਬ ਦਊਗੀ। ਤਾਂ ਮੈਂ ਇਹ ਵੀਡੀਓ ਬਣਾਉਣ ਲੱਗੀ ਆ। ਰਣਜੋਤ ਵੀਰ ਦੇ ਸਵਾਲਾਂ ਦੇ ਕੁਝ ਕੁ ਜਵਾਬ ਦੇਣੇ ਨੇ ਤੇ ਤੁਹਾਨੂੰ ਭਾਨਾ ਸਿੱਧੂ ਦੀ ਥੋੜ੍ਹੀ ਬਹੁਤੀ ਸੱਚਾਈ ਨਾਲ ਜਾਣੂ ਕਰਵਾਉਣਾ ਹੈ। ਰਣਜੋਤ ਵੀਰ ਜੀ ਨੇ ਸਵਾਲ ਪੁੱਛਿਆ ਸੀ ਕਿ ਮੇਰੇ ਦਾਦਾ ਜੀ ਨੂੰ ਤੇ ਮੇਰੇ ਪਿਤਾ ਜੀ ਨੂੰ ਕਿਹਨੇ ਗੋਲੀਆਂ ਮਾਰੀਆਂ ਸੀ, ਤੇ ਪਹਿਲਾਂ ਵੀ ਮੈਂ ਦੱਸ ਚੁੱਕੀ ਹਾਂ ਤੇ ਹੁਣ ਵੀ ਮੈਂ ਦੁਬਾਰਾ ਦੱਸ ਦਿੰਦੀ ਹਾਂ ਕਿ ਮੇਰੇ ਦਾਦਾ ਜੀ ਤੇ ਮੇਰੇ ਪਿਤਾ ਜੀ ਦਾ ਕਤਲ ਦੋ ਹਜ਼ਾਰ ਪੰਦਰਾਂ ਵਿੱਚ ਭਾਨਾ ਸਿੱਧੂ ਦੇ ਪਰਿਵਾਰ ਵੱਲੋਂ ਕੀਤਾ ਗਿਆ ਸੀ, ਜਿਹਦੇ 'ਚ ਭਾਨਾ ਸਿੱਧੂ ਦਾ ਜੀਜਾ ਅਛਰ ਸਿੰਘ ਤੇ ਇਹਦੀ ਭੈਣ ਤੇ ਇਹਦੀ ਭੈਣ ਦੀ ਸੱਸ, ਜੋ ਕਿ ਮੇਰੀ ਦਾਦੀ ਲੱਗਦੀ ਆ, ਉਹ ਵੀ ਸ਼ਾਮਿਲ ਹੈ। ਇੱਥੇ ਮੈਂ ਕਤਲ ਕੇਸ ਦੀ ਜਿਹੜੀ ਜੱਜਮੈਂਟ ਹੈ ਉਹ ਪਾ ਦੂੰਗੀ ਵੀਡੀਓ ਦੇ ਵਿੱਚ, ਤਾਂ ਕਿ ਤੁਸੀਂ ਦੇਖ ਲਓ ਉਹਨੂੰ। ਇਹਨਾਂ ਨੂੰ ਲਾਈਫ ਇੰਪ੍ਰਿਜ਼ਨਮੈਂਟ ਹੋਈ ਹੋਈ ਹੈ। ਭਾਨਾ ਸਿੱਧੂ ਦਾ ਅਸਲੀ ਮਕਸਦ ਇਹ ਘਰ ਦੇ ਵਿੱਚ ਵਿਆਹ ਕਰਨ ਦਾ ਜ਼ਮੀਨ ਨੂੰ ਸਾਂਭਣਾ ਹੀ ਸੀ, ਤੇ ਪਹਿਲਾਂ ਇਹਨੇ ਆਪਣੀ ਭੈਣ ਦਾ ਇੱਥੇ ਵਿਆਹ ਕਰਿਆ ਤਾਂ ਕਿ ਇਹ ਜ਼ਮੀਨ ਸਾਂਭ ਸਕੇ। ਫਿਰ ਇਹਨੇ ਕਤਲ ਕਰਵਾਏ। ਉਸ ਤੋਂ ਬਾਅਦ ਜਦੋਂ ਕਤਲ ਹੋ ਗਏ, ਇਹਦਾ ਜੀਜਾ ਜੇਲ੍ਹ 'ਚ ਚਲਾ ਗਿਆ, ਬਾਕੀ ਬੰਦੇ ਜਿਹੜੇ ਸੀਗੇ ਉਹ ਜੇਲ੍ਹ ਦੇ ਵਿੱਚ ਚਲੇ ਗਏ। ਉਦੋਂ ਬਾਅਦ ਤੋਂ ਇਹਨੇ ਆਪਣੀ ਸਕੀਮਾਂ ਲਾਉਣੀਆਂ ਸ਼ੁਰੂ ਕਰਤੀਆਂ। ਇਹਨੇ ਉਹ ਜ਼ਮੀਨ ਸਾਂਭਣ ਲਈ ਉੱਥੇ ਇਹ ਭਾਈ ਭੈਣ ਬਾਈ ਕਿੱਲਿਆਂ ਤੇ ਬੈਠੇ ਨੇ। ਇਹਨੇ ਜਿਹੜੇ ਵੀ ਤਰੀਕੇ ਨਾਲ ਆਪਣੀ ਭੈਣ ਦੇ ਨਾਲ ਰਲ ਕੇ ਹਲੇ ਵੀ ਉਹ ਬਾਈ ਕਿੱਲਿਆਂ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ। ਦੋ ਹਜ਼ਾਰ ਉੱਨੀ ਦੇ ਵਿੱਚ ਉੱਤੇ ਰਿਸੀਵਰ ਵੀ ਲੱਗ ਗਿਆ, ਤਾਂ ਵੀ ਇਹਨੇ ਨਜਾਇਜ਼ ਤੌਰ ਤੇ ਉਹਦੇ ਤੇ ਅੱਜ ਵੀ ਕਬਜ਼ਾ ਕਰਕੇ ਬੈਠਾ ਹੈ। ਜਿਹੜੀਆਂ ਇਹ ਆਪਣੀ ਸੱਚਾਈ ਵਾਲੀਆਂ ਵੀਡੀਓਜ਼ ਪਾਉਂਦਾ ਵੀ ਕਿ ਐਵੇਂ ਕਰਤਾ, ਇਹ ਐਵੇਂ ਹੈ, ਮੇਰੀ ਭੈਣ ਦਾ ਹਿੱਸਾ ਖਾ ਗਏ, ਤਾਂ ਪਹਿਲਾ ਪਹਿਲਾ ਸਵਾਲ ਇਹਨੂੰ ਇਹੀ ਪੁੱਛਣਾ ਚਾਹੂੰਗੀ ਵੀ ਜਿਹੜੀ ਕੋਠੀ ਦੇ ਵਿੱਚ ਬੈਠ ਕੇ ਤੂੰ ਵੀਡੀਓਜ਼ ਬਣਾਉਂਦਾ, ਉਹਦਾ ਤੇਰੇ ਕੋਲ ਕੋਈ ਕਾਗਜ਼ ਹੈਗਾ? ਉਹ ਉਹੀ ਕੋਠੀ ਹੈ ਜਿਹਦੇ ਵਿੱਚ ਇਹ ਗੁੰਡੇ ਬਿਠਾਉਂਦਾ ਉੱਥੇ ਲਿਆ ਲਿਆ ਕੇ, ਤੇ ਉਹੀ ਕੋਠੀ ਹੈ ਜਿਹਦੇ ਵਿੱਚ ਇਹਨੇ ਨਜਾਇਜ਼ ਕਬਜ਼ਾ ਕੀਤਾ ਹੋਇਆ। ਇਹਨਾਂ ਨੂੰ ਕਰੀਬ ਨੌ ਸਾਲ ਹੋ ਗਏ ਭਾਈ ਭੈਣਾਂ ਨੂੰ ਉੱਥੇ ਨਜਾਇਜ਼ ਕਬਜ਼ਾ ਕੀਤੇ। ਇਹਦਾ ਕੋਈ ਹਿੱਸਾ ਨਹੀਂ ਹੈ ਉੱਥੇ, ਕੋਈ ਕੁਛ ਨਹੀਂ ਹੈ। ਜੇ ਤੇਰਾ ਇੰਨਾ ਹੀ ਹਿੱਸਾ ਬਣਦਾ ਹੈ, ਭਾਨੇ ਸਿੱਧੂ ਨੂੰ ਮੈਂ ਪੁੱਛਣਾ ਚਾਹੁੰਦੀ ਹਾਂ, ਇੰਨਾ ਹਿੱਸਾ ਬਣਦਾ, ਤੂੰ ਅਦਾਲਤ ਜਾ ਕੇ ਕੇਸ ਲੜ। ਉੱਥੇ ਤਾਂ ਤੂੰ ਸਾਰੇ ਹਾਰ ਗਿਆ, ਹੁਣ ਤੂੰ ਬਦਮਾਸ਼ੀ ਤੇ ਉਤਰਿਆ ਹੈ। ਉੱਥੇ ਬਿਠਾਨਾ ਤੂੰ, ਕਦੇ ਉੱਥੇ ਬਿਠਾਤਾ ਤੈਨੇ ਬਾਊਂਸਰਾਂ ਨੂੰ ਲਿਆ ਕੇ ਬਿਠਾਤਾ, ਕਦੇ ਆਪਣੇ ਨਾਲ ਦੇ ਨਸ਼ੇੜੀਆਂ ਅਮਲੀਆਂ ਨੂੰ ਉੱਥੇ ਲਿਆ ਕੇ ਬਿਠਾਤਾ, ਕਦੇ ਕਿਸੇ ਦੀ ਜ਼ਮੀਨ 'ਚ ਵੜ ਕੇ ਤੂੰ ਟਰੈਕਟਰ ਚਲਾ ਗਿਆ, ਕਦੇ ਕਿਤੇ ਕਹਿੰਦਾ ਵੀ ਮੈਂ ਹੀ ਮੈਂ ਆ, ਪ੍ਰਸ਼ਾਸਨ ਮੇਰੇ ਮੁੱਠੀ ਦੇ ਵਿੱਚ ਹੈ, ਮੈਂ ਆਹ ਕਰ ਦੂੰਗਾ, ਉਹ ਕਰ ਦੂੰਗਾ, ਕਦੇ ਤੂੰ ਉੱਥੇ ਰਿਵਾਲਵਰਾਂ ਦਿਖਾ ਜਾਂਦਾ ਲੋਕਾਂ ਨੂੰ। ਆਹ ਕੁਛ ਤੂੰ ਗੰਦ ਪਾ ਰੱਖਿਆ, ਤੇ ਕਿਹਦੇ ਸਿਰ ਤੇ ਤੂੰ ਇਹ ਗੰਦ ਪਾ ਰੱਖਿਆ, ਉਹ ਵੀ ਕੋਈ ਗੱਲ ਨਹੀਂ, ਮੈਂ ਸਮਾਂ ਆਉਣ ਤੇ ਦੱਸੂੰਗੀ। ਉਹਦੀਆਂ ਆਡੀਓਜ਼ ਵੀ ਮੇਰੇ ਕੋਲ ਸਾਰੀਆਂ ਹੈਗੀਆਂ ਹਲੇ, ਬਟ ਹਲੇ ਮੈਂ ਉਹ ਰਿਵੀਲ ਨਹੀਂ ਕਰਨਾ, ਕਿਉਂਕਿ ਕੋਈ ਗੱਲ ਨਹੀਂ, ਇਲੈਕਸ਼ਨਸ ਅੱਗੇ ਆਣੇ ਹੀ ਆ, ਲੋਕਾਂ ਨੂੰ ਵੀ ਪਤਾ ਲੱਗੇ ਵੀ ਕੌਣ ਕਿੱਥੇ ਕੀ ਕਰਵਾ ਰਿਹਾ। ਜਿਹੜੇ ਲੋਕਾਂ ਨੂੰ ਤੂੰ ਉਂਝ ਲੋਕਾਂ ਦੇ ਸਾਹਮਣੇ ਗਾਲਾਂ ਕੱਢ ਕੱਢ ਕੇ ਦਿਖਾਨਾ, ਤੇ ਉਹੀ ਬੰਦੇ ਇਹ ਕੰਮ ਦੇ ਵਿੱਚ ਤੇਰਾ ਸਾਥ ਦੇ ਰਹੇ ਨੇ। ਟਾਈਮ ਆਉਣ ਤੇ ਸਾਰਾ ਕੁਝ ਪਤਾ ਲੱਗ ਜੂਗਾ। ਬਾਕੀ ਇਹ ਬੜਾ ਕਹਿੰਦਾ ਮੈਂ ਕੁੜੀਆਂ ਦੀ ਇੱਜ਼ਤ ਕਰਦਾ, ਕੁੜੀਆਂ ਦਾ ਇਹ, ਕੁੜੀਆਂ ਦਾ ਵੋ। ਤੂੰ ਬੜੀ ਕੁੜੀਆਂ ਦੀ ਇੱਜ਼ਤ ਕਰਦਾ, ਭੁੱਲ ਗਿਆ ਉਹ ਦਿਨ ਜਦੋਂ ਖਾਲਸਾ ਕਾਲਜ ਦੇ ਵਿੱਚ ਤੈਨੂੰ ਮੁੰਡਿਆਂ ਨੇ ਕੁੱਟਿਆ ਸੀ, ਤੇਰੀ ਬਾਂਹ ਤੋੜੀ ਸੀ, ਫਿਰ ਉੱਥੇ ਅਦਾਲਤਾਂ 'ਚ ਜਾ ਕੇ ਤੇਰੇ ਰਾਜ਼ੀਨਾਮੇ ਹੋਏ ਸੀ। ਉਹ ਦਿਨ ਭੁੱਲ ਗਿਆ ਜਦੋਂ ਮੇਰੀ ਭੈਣ ਦੇ ਪਿੱਛੇ ਤੂੰ ਆਂਦਾ ਸੀਗਾ, ਉਹਦੇ ਤੇ ਤੂੰ ਨੌਕਰੀ ਛਡਵਾਤੀ। ਉਹ ਦਿਨ ਭੁੱਲ ਗਿਆ ਜਦੋਂ ਜਿਹੜੀਆਂ ਕੁੜੀਆਂ ਨੂੰ ਉੱਥੇ ਪਿੰਡ ਤੇਜਾਂ ਦੇ ਵਿੱਚ ਤੂੰ ਲੈ ਕੇ ਆਂਦਾ ਸੀ ਸ਼ਾਰਟ ਫਿਲਮਾਂ ਬਣਾਉਣ ਲਈ, ਉਹਨਾਂ ਨੂੰ ਤੂੰ ਕੀ ਕੁਛ ਉਹਨਾਂ ਨਾਲ ਨਹੀਂ ਕੀਤਾ ਹੈਗਾ। ਤੇਰੀ ਮੈਂ ਉੱਥੇ ਸ਼ਿਕਾਇਤ ਵੀ ਕਰੀ ਸੀ ਤੇ ਉਦੋਂ ਬਾਅਦ ਤੁਸੀਂ ਸਾਰੇ ਜਾਣੇ ਉਹਨਾਂ ਨੂੰ ਲੈ ਕੇ ਉੱਥੋਂ ਭੱਜ ਗਏ ਸੀ। ਤੂੰ ਉਹਨਾਂ ਨੂੰ ਖਰੀਦਣ ਦੀ ਕੋਸ਼ਿਸ਼ ਕਰਦਾ ਕੁੜੀਆਂ ਨੂੰ, ਉਹਨਾਂ ਦੀ ਇੱਜ਼ਤਾਂ ਤੂੰ ਲੁੱਟਦਾ। ਇਹ ਤੂੰ ਕੁੜੀਆਂ ਦੀ ਇੱਜ਼ਤਾਂ ਕਰਦਾ ਤੇ ਬਾਕੀ ਤਾਂ ਬਹੁਤ ਕੁਝ ਹੈ ਜਿਹੜਾ ਹਲੇ ਦੁਨੀਆ ਨੂੰ ਪਤਾ ਨਹੀਂ। ਤੈਨੂੰ ਕੀ ਲੱਗਦਾ ਉੱਤੋਂ ਉੱਤੋਂ ਕਰਕੇ ਏਜੰਟਾਂ ਵਾਲਾ ਇਹ ਵੀ ਕੀ ਬੜਾ ਤੇਰਾ, ਉਹ ਬੇਵਕੂਫ ਨੇ ਲੋਕ ਜਿਹੜੇ ਇਹਦੇ ਕੋਲ ਜਾਂਦੇ ਨੇ, ਇਹਦਾ ਤੈਨੇ ਧੰਦਾ ਚਲਾ ਰੱਖਿਆ। ਫਾਈਲਾਂ ਤੂੰ ਉੱਥੇ ਭੇਜਦਾ, ਜਿਹੜਾ ਤੇਰੇ ਸਵਾਲਾਂ ਦਾ ਤੇਰੇ ਤੋਂ ਜਵਾਬ ਮੰਗਦਾ ਹੈ ਵੀ ਕਿਹੜੇ ਏਜੰਟਾਂ ਦਾ ਨੰਬਰ ਹੈ, ਤਾਂ ਤੂੰ ਉਹਨੂੰ ਦੇ ਦੇ ਵਾਪਸ ਜਵਾਬ। ਤੂੰ ਉਹਨੂੰ ਕਿਉਂ ਨਹੀਂ ਦਿੰਦਾ? ਤੂੰ ਇਹਨਾਂ ਤੂੰ ਗੱਲ ਹਮੇਸ਼ਾ ਘੁਮਾ ਕੇ ਕਰਨ ਦੀ ਕੋਸ਼ਿਸ਼ ਕਰਦਾ। ਮੇਰੇ ਸਵਾਲ ਇਹ ਹੈ ਤੇਰੇ ਤੋਂ ਵੀ ਜਿਹੜੀ ਕੋਠੀ 'ਚ ਬੈਠ ਕੇ ਤੂੰ ਵੀਡੀਓ ਬਣਾਉਣਾ, ਉੱਥੇ ਪਾ ਰਿਹਾ ਸੀ ਜਿਨ੍ਹਾਂ ਨੂੰ ਬਿਠਾ ਕੇ, ਉਹ ਬੰਦੇ ਕੌਣ ਨੇ ਤੇ ਉਹ ਤੇਰੀ ਕੋਠੀ ਕਿਵੇਂ ਹੈ? ਠੀਕ ਹੈ, ਉਹ ਜਿਹੜੀ ਤੈਨੇ ਜਨਾਨੀ ਉੱਥੇ ਬਿਠਾਈ ਹੋਈ ਸੀ ਬੁੜੀ, ਉਹ ਆਪ ਕਾਤਲ ਹੈ, ਉਹਨੇ ਜ਼ਿੰਦਗੀ ਭਰ ਪਤਾ ਨਹੀਂ ਕਿੰਨੇ ਕੁ ਕਤਲ ਕੀਤੇ ਹੈ। ਤੇ ਜਿਹੜਾ ਉਹ ਨਾਲ ਬੰਦਾ ਬਿਠਾਇਆ ਹੋਇਆ ਸੀ ਦਵਿੰਦਰ ਸਿੰਘ, ਉਹ ਵੀ ਭਗੌੜਾ ਸੀ। ਸੀ ਨਹੀਂ, ਉਹ ਭਗੌੜਾ ਹੈ ਹੀ ਹੈ। ਚੋਰਾਂ ਦੇ ਯਾਰ ਚੋਰ ਹੀ ਹੁੰਦੇ ਨੇ। ਤੂੰ ਚੋਰ ਹੈ ਤੇ ਤੇਰੇ ਕੋਲ ਇਹੋ ਜਿਹੇ ਮਲੰਗ ਤੇ ਚੋਰ ਬੰਦੇ ਇਕੱਠੇ ਹੋਏ ਹੋਏ ਨੇ। ਤੂੰ ਤੈਨੂੰ ਕੀ ਲੱਗਦਾ ਹੁਣ ਤੂੰ ਕਹਿੰਦਾ ਵੀ ਕਿ ਮੈਂ ਡੇਰੇ ਦੇ ਅੱਗੇ ਧਰਨਾ ਲਾ ਦੂੰ, ਮੈਂ ਫਲਾਣਾ ਕਰ ਦੂੰ, ਢਮਕਾਣਾ ਕਰ ਦੂੰ, ਪ੍ਰਸ਼ਾਸਨ ਮੇਰੀ ਮੁੱਠੀ 'ਚ ਹੈ। ਤੂੰ ਜੋ ਕਰਨਾ ਤੂੰ ਕਰ, ਤੇਰੀ ਔਕਾਤ ਜੋ ਹੈਗੀ ਹੈ ਨਾ ਉਹ ਪਤਾ ਹੈ। ਜੇ ਤੂੰ ਮੇਰੇ ਪੁੱਛਦਾ ਨਾ ਤੇਰੇ ਪਿਓ ਵਾਲੀ ਆ, ਮੇਰੇ ਪਿਓ ਵਾਲੀ ਹੋਈ ਹੈ, ਮੇਰੇ ਕੋਲ ਉਹਦੀਆਂ ਫਰਦਾਂ ਹੈਗੀਆਂ ਜਿਹਦੇ ਤੇਰੀ ਭੈਣ ਨੂੰ ਕੱਲ ਪਰਸੋਂ ਕੱਖ ਵੱਢਣ ਜਾ ਰਹੀ ਸੀਗੀ ਨਾ, ਉਹ ਮੇਰੇ ਪਿਓ ਦੀ ਹੋਈ ਜ਼ਮੀਨ ਹੈ ਤੇ ਹੁਣ ਮੇਰੇ ਨਾਂ ਹੈ। ਤੇ ਫਾਲਤੂ ਤੂੰ ਆਪਣੀ ਜਿਹੜੀ ਹੈਗੀ ਹੈ ਨਾ ਜਿਹੜਾ ਪ੍ਰੋਪੋਗੰਡਾ ਜਿਹਾ ਕਰਦਾ, ਇਹ ਸਾਰਾ ਕੁਝ ਧੰਦਾ ਤੂੰ ਬੰਦ ਕਰ ਦੇ। ਜਿਹੜੀ ਤੂੰ ਇੱਕ ਰੱਦੀ ਉੱਥੇ ਇਕੱਠੀ ਕਰਕੇ ਲੈ ਜਾਂਦਾ, ਲੋਕਾਂ ਨੂੰ ਲੱਗਦਾ ਪਤਾ ਨਹੀਂ ਤੇਰੇ ਕੋਲ ਕਿੰਨੇ ਕੁ ਸਬੂਤ ਹੈ। ਤੂੰ ਆਪਣੇ ਸਬੂਤ ਦਿਖਾ। ਤੇਰੀ ਭੈਣ ਦਾ ਹਿੱਸਾ ਹੈ, ਜਾ ਕੇ ਕੋਰਟ ਤੋਂ ਹਿੱਸਾ ਲੈ, ਦੇਖਦੀ ਆ ਮੈਂ ਤੈਨੂੰ ਕਿਹੜਾ ਤੇਰਾ ਹਿੱਸਾ ਹੈ। ਤੇਰੇ ਬੋਲਣ ਨਾਲ, ਤੇਰੇ ਬਕਵਾਸ ਕਰਨ ਨਾਲ ਸੱਚ ਬਦਲ ਨਹੀਂ ਜਾਣਾ, ਨਾ ਬਦਲਿਆ। ਬਾਕੀ ਜਿਹੜੀ ਤੂੰ ਧਮਕੀਆਂ ਦਿੰਦਾ ਵੀ ਮਾਰ ਦਾਂਗਾ, ਚੱਕ ਦਾਂਗਾ, ਕੋਈ ਗੱਲ ਨਹੀਂ, ਉਹ ਵੀ ਮੈਂ ਸਾਰਾ ਕੁਝ ਲਿਖ ਕੇ ਹਾਈ ਕੋਰਟ ਦੇ ਵਿੱਚ ਦਿੱਤਾ ਹੋਇਆ। ਉਹ ਕੰਮ ਇਹ ਕੰਮ ਦੇ ਵਿੱਚ ਨਜਾਇਜ਼ ਕਬਜ਼ਿਆਂ ਦੇ ਵਿੱਚ ਕਿਹਦਾ ਕਿਹੜਾ ਕਿਹੜਾ ਉਹਦਾ ਰੋਲ ਹੈ, ਉਹ ਸਾਰਾ ਕੁਝ ਉੱਥੇ ਲਿਖ ਕੇ ਦਿੱਤਾ ਹੋਇਆ। ਕਿਹੜੇ ਕਿਹੜੇ ਮੁਲਾਜ਼ਮ ਦਾ ਕੀ ਰੋਲ ਹੈ, ਕਿਹੜੇ ਲੱਖੇ ਸਿਧਾਨੇ ਦਾ ਉਹਦੇ 'ਚ ਕੀ ਰੋਲ ਹੈ, ਤੇਰਾ ਕੀ ਰੋਲ ਹੈ, ਤੇਰੇ ਦੋਸਤਾਂ ਦਾ ਕੀ ਰੋਲ ਹੈ। ਤੇ ਤੇਰੇ ਨਾਲ ਜਿਹੜਾ ਉਹ ਆਂਦਾ ਵਾ ਮੋੜ ਮੋੜ ਕਰਕੇ, ਇੱਕ ਦਵਿੰਦਰ ਕੰਬੋਜ ਆਂਦਾ ਸੀਗਾ, ਇੱਕ ਤੇਰੇ ਨਾਲ ਗੁਰਵਿੰਦਰ ਗਿੱਲ ਆ, ਉਹ ਨਸ਼ੇੜੀ ਜਿਹਾ ਮੁੰਡਾ ਉਹ ਆਂਦਾ ਸੀਗਾ, ਉਹ ਆ ਕੇ ਸਾਨੂੰ ਧਮਕੀਆਂ ਦਿੰਦਾ। ਕੋਈ ਗੱਲ ਨਹੀਂ, ਸਾਰਿਆਂ ਦੇ ਮੈਂ ਨਾਂ ਲਿਖ ਕੇ ਦਏ ਹੋਏ ਐ, ਤੂੰ ਟੈਨਸ਼ਨ ਨਾ ਲੈ। ਜਿਹੜੇ ਨਾ ਤੇਰੇ ਚੋਰ ਚੂਰ ਜਿਹੜੇ ਤੇਰੇ ਨਾਲ ਆਂਦੇ ਆ, ਉਹ ਮੈਂ ਪਹਿਲਾਂ ਹੀ ਦਿੱਤਾ ਹੋਇਆ।
ਤੇ ਜਿਹੜੀ ਤੂੰ ਕਹਿੰਦਾ ਨਾ ਵੀ ਕਿ ਹੁਣ ਮੈਂ ਐਂ ਕਰੂੰਗਾ, ਉਹ ਕਰੂੰਗਾ, ਤੂੰ ਜੋ ਕਰਨਾ ਕਰ। ਤੈਨੂੰ ਤਾਂ ਐ ਹੈ ਵੀ ਕਿ ਤੂੰ ਕਬਜ਼ਾ ਕਰੀ ਰੱਖੇ ਨਜਾਇਜ਼ ਤੇ ਕੋਈ ਬੰਦਾ ਤੈਨੂੰ ਕਵੇ ਵੀ ਨਾ। ਉੱਤੋਂ ਤੂੰ ਸਾਡੇ ਅਹ, ਉਹ ਕਰ ਰਿਹਾ ਵੀ ਸਾਨੂੰ ਧਮਕੀਆਂ ਦੇ ਰਿਹਾ ਵੀ ਮੈਂ ਐਂ ਕਰ ਦੂੰਗਾ, ਉਹ ਕਰ ਦੂੰਗਾ, ਫਲਾਣਾ ਕਰ ਦੂੰਗਾ, ਢਮਕਾਣਾ ਕਰ ਦੂੰਗਾ। ਤੂੰ ਕਿਤੇ ਤੇਰੀ ਲੈਂਗੁਏਜ ਦੇ ਵਿੱਚ ਹੀ ਤੈਨੂੰ ਪੁੱਛਦੀ ਆ ਵੈਸੇ, ਤੇਰੀ ਤੇਰੇ ਕਿਹੜਾ ਬੁੜੇ ਦਾ ਰਾਜ ਹੈ ਫਿਰ? ਤੇ ਬਾਕੀ ਦੇ ਐਡਾ ਹੀ ਸਿਆਣਾ ਤੂੰ, ਐਡਾ ਹੀ ਸਿਆਣਾ, ਜਾ ਕੇ ਰਣਜੋਤ ਵੀਰੇ ਦਾ ਜਵਾਬ ਦੇ ਦੇ। ਉਹ ਤੇਰੇ ਤੋਂ ਕਦ ਦਾ ਕਹਿੰਦਾ, ਤੈਨੂੰ ਕਦ ਦਾ ਕਹਿੰਦਾ ਵੀ ਲਾਈਵ ਬੈਠ ਮੇਰੇ ਨਾਲ, ਤਾਂ ਤੂੰ ਬਾਅਦ ਚ ਬੈਠ ਜੀਂ, ਕੋਈ ਗੱਲ ਨਹੀਂ, ਮੈਂ ਕਾਗਜ਼ਾਂ ਨਾਲ ਹੀ ਸਾਰੀਆਂ ਗੱਲਾਂ ਕਰੂੰਗੀ। ਮੇਰੇ ਕੋਲ ਸਾਰੇ ਕਾਗਜ਼ ਹੈ, ਜਿੱਥੇ ਜਿੱਥੇ ਮੈਨੂੰ ਵੀਡੀਓ 'ਚ ਮੈਂ ਲਾਣਾ, ਮੈਂ ਆਪੇ ਲਾ ਦੂੰਗੀ ਕਾਗਜ਼। ਜਿਹਨੂੰ ਜਿਹਨੂੰ ਕੋਈ ਵੀ ਸਵਾਲ ਹੈ, ਉਹ ਕਾਗਜ਼ਾਂ ਨੂੰ ਫਰੋਲ ਲਿਓ। ਪਿਛਲੇ ਸਾਲ ਜਦੋਂ ਤੇਰੇ ਤੇ ਪਰਚਾ ਹੋ ਗਿਆ ਸੀ, ਉਦੋਂ ਤੋਂ ਬੜਾ ਭੱਜ ਰਿਹਾ ਸੀਗਾ ਵੀ ਮੇਰੇ ਤੇ ਸਰਕਾਰਾਂ ਨੇ ਪਰਚਾ ਕਰਾਤਾ, ਸਰਕਾਰਾਂ ਨੇ ਪਰਚਾ ਕਰਾਤਾ। ਸਰਕਾਰਾਂ ਦਾ ਕੋਈ ਰੋਲ ਨਹੀਂ ਇਹਦੇ ਵਿੱਚ। ਮੈਂ ਤਾਂ ਕਹਿੰਦੀ ਆ ਸਰਕਾਰਾਂ ਸਰਕਾਰ ਇਨਵੋਲਵ ਹੋਵੇ, ਤੇਰੇ ਨੱਥ ਪਾਵੇ। ਤੂੰ ਜਿਹੜੀਆਂ ਅਦਾਲਤਾਂ ਆਪਣੇ ਘਰਾਂ ਦੇ ਵਿੱਚ ਲਾਨਾ, ਤੈਨੂੰ ਕਿਹੜੀ ਅਥਾਰਟੀ ਆ ਲੋਕਾਂ ਦੇ ਲੋਕਾਂ ਨੂੰ ਫੋਨ ਫੋਨ ਕਰ ਕਰਕੇ ਤੂੰ ਧਮਕੀਆਂ ਦਿੰਦਾ? ਤੂੰ ਲੋਕਾਂ ਦੀ ਜ਼ਮੀਨਾਂ ਜਾ ਕੇ ਵੜਦਾ, ਤੂੰ ਲੋਕਾਂ ਦੀਆਂ ਕੁੜੀਆਂ ਦੇ ਰੇਪ ਦੇ ਤੂੰ ਉੱਥੇ ਸਮਝੌਤੇ ਕਰਾਨਾ ਵੈ, ਕੁ- ਕੁੜੀਆਂ ਨੂੰ ਤੂੰ ਪੈਸੇ ਦੇ ਦੇ ਕੇ ਖਰੀਦਦਾ ਵੈ, ਤੂੰ ਲੋਕਾਂ ਦੀਆਂ ਕੁੜੀਆਂ ਤੋਂ ਪੁੱਛਦਾ ਤੇਰਾ ਰੇਟ ਕੀ ਹੈ, ਤੇਰੀ ਔਕਾਤ ਕੀ ਹੈ। ਤੂੰ ਭੁੱਲ ਗਿਆ ਹੈ ਉਹ ਟਾਈਮ ਜਦੋਂ ਚੱਪਲ ਵੀ ਨਹੀਂ ਸੀ ਆਂਦੀ ਤੇਰੇ ਕੋਲ ਦਸ ਰੁਪਏ ਤੇ ਤੋਂ ਚਾਹ ਦਾ ਕੱਪ ਨਹੀਂ ਲਿਆ ਜਾਂਦਾ ਸੀਗਾ। ਵੱਡਾ ਆਇਆ ਤੂੰ ਹੁਣ, ਤੂੰ ਕਹਿੰਦਾ ਮੇਰੇ ਲੈਵਲ ਦਾ ਨਹੀਂ ਬੰਦਾ ਕੋਈ। ਸਾਂਭ ਸਾਂਭ ਕੇ ਲੋਕਾਂ ਦੀਆਂ ਜ਼ਮੀਨਾਂ ਕਰ ਮਾਰ ਮਾਰ ਕੇ ਠੱਗਿਆ, ਤੂੰ ਗੱਲਾਂ ਮਾਰਦਾ। ਤੂੰ ਇੰਨਾ ਹੀ ਸਿਆ- ਤੇ ਤੈਨੂੰ ਇੰਨਾ ਹੀ ਉਹ ਹੈ, ਤੂੰ ਜਾ ਕੇ ਕਿਸੇ ਬੰਦੇ ਨਾਲ ਗੱਲ ਕਰ। ਤੇਰੇ ਨਾਲ ਰਣਜੋਤ ਵੀਰਾ ਤੇਰੇ ਨਾਲ ਕਹਿੰਦਾ ਵੀ ਮੇਰੇ ਨਾਲ ਗੱਲ ਕਰ, ਬੈਠ ਤੂੰ ਉਹਦੇ ਨਾਲ ਲਾਈਵ। ਤੂੰ ਮੈਨੂੰ ਕਹਿ ਰਿਹਾ ਸੀ ਲਾਈਵ ਬੈਠ, ਚੱਲ ਤੂੰ ਲਿਆ ਕਾਗਜ਼, ਦੱਸ ਕੇ ਕਿਹੜੇ ਹਿਸਾਬ ਨਾਲ ਤੂੰ ਬਾਈ ਕਿੱਲਿਆਂ ਤੇ ਕਬਜ਼ਾ ਕਰਕੇ ਬੈਠਾ, ਤੇਰੇ ਨਾਲ ਪਰਚੀ ਕੱਟਦੀ ਆ ਉਹਦੀ। ਦੱਸ ਕਿਹੜੇ ਅਫਸਰ ਨੇ ਤੇਰੇ ਨਾਲ ਪਰਚੀ ਕੱਟੀ ਆ? ਤਾਂ ਤੂੰ ਸਾਬਤ ਤਾਂ ਕਰ, ਉਹਦਾ ਇੱਕ ਕਾਗਜ਼ ਹੀ ਦਿਖਾ ਦੇ। ਤੈਨੂੰ ਤੈਨੂੰ ਇੰਨੀ ਵਾਰ ਕੋਰਟ ਨੇ ਕਹਿਤਾ ਵੀ ਕਿ ਤੂੰ ਨਹੀਂ ਲੀਗਲ ਗਾਰਡੀਅਨ ਬਣ ਸਕਦਾ, ਤੂੰ ਕਹਿੰਦਾ ਮੈਂ ਮਹੰਤ ਆ, ਮੇਰੇ ਭਾਂਜੇ ਨੂੰ ਮਹੰਤ ਬਣਾਤਾ ਇਹ ਉਹ। ਕਿਹੜੀ ਕੋਰਟ ਤੋਂ ਤੂੰ ਪਰਮਿਸ਼ਨ ਲਈ ਸੀਗੀ? ਤੂੰ ਇਹ ਮੂਰਖ ਲੋਕਾਂ ਨੂੰ ਮੂਰਖ ਬਣਾ ਸਕਦਾ ਆਪਣੀਆਂ ਕਹਾਣੀਆਂ ਬਣਾ ਬਣਾ ਕੇ। ਕਾਗਜ਼ ਹੈਗਾ ਕੋਈ ਲੈ ਆ। ਜਿਹੜਾ ਤੇਰੀ ਭੈਣ ਦਾ ਹਿੱਸਾ ਇੱਥੇ ਬਦਮਾਸ਼ੀਆਂ ਨਾਲ ਨਹੀਂ ਮਿਲਣਾ। ਜਾ ਕੇ ਕੋਰਟ 'ਚ ਕੇਸ ਕਰੋ ਤੇ ਉਹ ਦੇਖਾਂਗੇ ਫਿਰ ਬਾਅਦ ਦੇ ਵਿੱਚ, ਉੱਥੇ ਮੈਂ ਤੇਰੇ ਨਾਲ ਸੁਲਝੂੰਗੀ। ਦਸ ਸਾਲ ਹੋ ਗਏ ਮੈਨੂੰ ਇਹੀ ਤੇਰਾ ਅਹ, ਬਕਵਾਸ ਸੁਣਦੇ ਨੂੰ, ਠੀਕ ਹੈ, ਤੇਰੀ ਧਮਕੀਆਂ ਸੁਣਦੇ ਨੂੰ ਦਸ ਸਾਲ ਹੋ ਗਏ। ਇੱਥੇ ਕੋਈ ਬੰਦਾ ਨਹੀਂ ਸੀ ਤੇਰੀ ਕਲਾਸ ਲਾਉਣ ਨੂੰ। ਜੇ ਕੋਈ ਹੁੰਦਾ ਨਾ ਬੰਦਾ, ਤੈਨੂੰ ਲੱਗ ਜਾਂਦਾ ਪਤਾ ਵੀ ਕਿਵੇਂ ਕਿਸੇ ਨਾਲ ਪੰਗਾ ਲਈਦਾ ਤੇ ਕਿਵੇਂ ਕਿਸੇ ਦੀ ਜ਼ਮੀਨਾਂ ਸਾਂਭੀ ਦੀਆਂ ਹੁੰਦੀਆਂ। ਤੂੰ ਜਿਹੜਾ ਧਰਨਾ ਲਾਣਾ ਲਾ, ਮੈਨੂੰ ਦੱਸ ਕੇ ਆ ਕਿਹੜਾ ਧਰਨਾ ਕਿਹੜੇ ਦਿਨ ਤੂੰ ਲਾਣਾ। ਤੈਨੂੰ ਕੋਈ ਗੱਲ ਨਹੀਂ, ਲਵਾਨੇ ਆ ਤੇਰਾ ਧਰਨਾ ਫਿਰ। ਤੇਰੀ ਤਾਂ ਫਿਰ ਇਹ ਬਦਮਾਸ਼ੀ ਹੋਈ ਹੋਗੀ, ਜਿੱਥੇ ਮਰਜ਼ੀ ਤੂੰ ਲੋਕਾਂ ਦੇ ਘਰਾਂ 'ਚ ਵੜ ਕੇ ਕਹਿ ਦੇਂਗਾ ਮੈਨੂੰ ਅੱਧਾ ਹਿੱਸਾ ਦੇ ਦੇ, ਮੈਂ ਤੇਰੇ ਇੱਥੇ ਨਹੀਂ ਧਰਨਾ ਲਾਣਾ। ਦੂਜੀ ਗੱਲ, ਜਿਹੜੀ ਕੋਠੀ ਤੈਨੇ ਪਟਿਆਲੇ ਸਾਂਭੀ ਹੋਈ ਹੈ ਖਾਲਸਾ ਕਾਲਜ, ਉਹ ਵੀ ਮੇਰੀ ਮਾਂ ਦੇ ਨਾਂ ਹੈ ਅੱਧੀ। ਕੋਈ ਗੱਲ ਨਹੀਂ ਕਾਕਾ, ਹਲੇ ਤੱਕ ਤਾਂ ਅਸੀਂ ਤੈਨੂੰ ਕੁਝ ਕਿਹਾ ਨਹੀਂ ਸੀਗਾ, ਹੁਣ ਉਹ ਵੀ ਅਸੀਂ ਤੇਰੇ ਤੋਂ ਖਾਲੀ ਕਰਾਵਾਂਗੇ।
ਤੈਨੂੰ ਕੀ ਲੱਗਦਾ ਜੀ ਵੀ ਕੋਈ ਬੋਲਦਾ ਨਹੀਂ ਹੈਗਾ, ਇਹਨਾਂ ਨੂੰ ਦਬਾ ਲਓ ਹੈ, ਕੋਈ ਉੱਥੇ ਬੰਦਾ ਨਹੀਂ ਹੈ ਜਾਂ ਕੁਝ ਨਹੀਂ ਹੈਗਾ? ਕੋਈ ਗੱਲ ਨਹੀਂ, ਤੂੰ ਜੋ ਕਰਨਾ ਕਰ। ਜਿਹੜੀਆਂ ਧਮਕੀਆਂ ਦੇਣੀਆਂ ਵੀ ਜਲੂਸ ਕੱਢਾਂਗਾ, ਤੇਰਾ ਜਲੂਸ ਹੁਣ ਨਿਕਲਣਾ ਮੈਂ। ਕੋਈ ਗੱਲ ਨਹੀਂ, ਤੇਰੇ ਏਜੰਟਸ ਨੇ ਸਾਰਾ ਕੁਝ ਮੈਨੂੰ, ਮੈਂ ਵੀ ਉਹਨਾਂ ਦੇ ਪਿੱਛੇ ਲੱਗੀ ਆ, ਉਹਨਾਂ ਨੇ ਮੈਨੂੰ ਸਾਰਾ ਕੁਝ ਦੱਸਿਆ ਵੀ ਕਿਹੜੇ ਤਰੀਕੇ ਨਾਲ ਤੂੰ ਉਹਨਾਂ ਤੋਂ ਲੈਣਾ ਪੈਸੇ ਤੇ ਕਿਹੜੇ ਤਰੀਕੇ ਨਾਲ ਫਾਈਲਾਂ ਭੇਜਦਾ ਤੂੰ ਉਹਨਾਂ ਕੋਲ, ਲੋਕਾਂ ਨੂੰ ਪਾਗਲ ਬਣਾ ਬਣਾ ਕੇ, ਤੇ ਕਿਹਦੀ ਕਿਹਦੀ ਤੂੰ ਵੀਡੀਓ ਪਾਉਣਾ, ਕਿਹਦੀ ਕਿਹਦੀ ਨਹੀਂ ਪਾਉਂਦਾ ਤੇ ਕਿਹਨੂੰ ਕਿਹਨੂੰ ਕਿਸ ਤਰੀਕੇ ਨਾਲ ਬਲੈਕਮੇਲ ਕਰਦਾ। ਤੇਰਾ ਤਾਂ ਇਹ ਚੰਗਾ ਧੰਦਾ ਚੱਲਿਆ ਹੋਇਆ, ਰਿਕਵਰੀ ਏਜੰਟ ਬਣਿਆ ਹੋਇਆ, ਲੋਕਾਂ ਨੂੰ ਪਾਗਲ ਬਣਾਉਣਾ। ਇੱਕ ਮੈਂ ਪੰਜਾਬ ਲਈ ਆਹ ਕਰਤਾ, ਤੈਨੂੰ ਲੱਗਦਾ ਪੰਜਾਬ ਮੇਰੇ ਸਿਰ ਤੇ ਹੀ ਖੜਿਆ? ਤੇਰੇ ਵਰਗੇ ਗੰਦ ਦੇ ਹੱਥ 'ਚ ਹਲੇ ਤਾਂ ਪਾਵਰ ਨਹੀਂ ਹੈ। ਜੇ ਤੇਰੇ ਗੰਦ ਦੇ ਹੱਥ ਦੇ ਵਿੱਚ ਪਾਵਰ ਆ ਗਈ, ਤੂੰ ਤਾਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਘ- ਘਰਾਂ 'ਚੋਂ ਕੱਢ ਕੇ ਲੈ ਕੇ ਜਾਇਆ ਕਰੇਂਗਾ, ਜਿਹੜੇ ਤੂੰ ਇਹ ਹੀਲੇ ਕਰਦਾ ਵੈ। ਕਿੰਨੀ ਵਾਰ ਤੂੰ ਮੇਰੀ ਭੈਣ ਦੇ ਪਿੱਛੇ ਆਇਆ, ਕਿੰਨੀ ਵਾਰ ਮੇਰੇ ਪਿੱਛੇ ਆਇਆ ਤੂੰ ਆਪਣੇ ਗੁੰਡਿਆਂ ਨਾਲ। ਗੁਰਵਿੰਦਰ ਗਿੱਲ ਹੈ ਉਹ ਮੁੰਡਾ, ਉਹ ਤੇਰੇ ਨਾਲ ਮੋੜ ਹੁੰਦਾ ਉਹ ਮੁੰਡਾ, ਉਹ ਉਹ ਕਿੰਨੀ ਵਾਰ ਪਿੱਛੇ ਆਇਆ। ਦਵਿੰਦਰ ਕੰਬੋਜ ਕਿੰਨੀ ਵਾਰ ਸਾਡੇ ਪਿੱਛੇ ਆਇਆ ਗੋਲੀਆਂ ਲੈ ਲੈ ਕੇ। ਤੈਨੂੰ ਕੀ ਲੱਗਦਾ ਡਰ ਜਾਂਗੀ ਮੈਂ? ਮੈਂ ਕੋਈ ਨਹੀਂ ਡਰਦੀ ਤੇਰੇ ਤੋਂ। ਤੂੰ ਜੋ ਕਰਨਾ, ਤੈਨੂੰ ਜਿੰਨਾ ਜ਼ੋਰ ਲਾਣਾ ਲਾ। ਮੈਂ ਕਾਨੂੰਨੀ ਲੜਾਈ ਜਿਹੜੀ ਲੜ ਰਹੀ ਹਾਂ, ਮੈਂ ਲੜੂੰਗੀ, ਜਦ ਤੱਕ ਲੜਿਆ ਜਾਊਗਾ ਮੈਂ ਲੜੂੰਗੀ। ਤੂੰ ਇੰਨਾ ਹੀ ਸੱਚਾ ਹੈ, ਤੂੰ ਮੇਰੇ ਰਿਸ਼ਤੇਦਾਰਾਂ ਕੋਲ ਕੀ ਕਰਨ ਜਾਂਦਾ? ਤੂੰ ਦੂਜੇ ਦਿਨ ਪੈਰੀ ਪੈ ਜਾਂਦਾ ਉਹਨਾਂ ਦੇ ਜਾ ਕੇ ਵੀ ਮੇਰਾ ਸਮਝੌਤਾ ਕਰਾ ਦਿਓ। ਕਾਹਦਾ ਸਮਝੌਤਾ ਤੇਰੇ ਨਾਲ ਕਰ ਲਈਏ ਭਾਈ? ਅਸੀਂ ਨਹੀਂ ਕਰਨਾ। ਤੈਨੂੰ ਵੀਹ ਵਾਰ ਤੈਨੂੰ ਅਸੀਂ ਕਹਿਤਾ, ਅਸੀਂ ਨੀ ਤੇਰੇ ਨਾਲ ਸਮਝੌਤਾ ਕਰਨਾ, ਨਾ ਅਸੀਂ ਆਪਣੇ ਕੇਸ ਵਾਪਸ ਲੈਣੇ ਆ, ਨਾ ਅਸੀਂ ਤੇਰੇ ਤੋਂ ਕੋਈ ਡਰੀਏ। ਸਿੱਧੀ ਗੱਲ ਹੈ। ਬਾਕੀ ਤੂੰ ਜੋ ਕਰਨਾ ਕਰ। ਬਾਕੀ ਜਿਹੜੇ ਕਮੈਂਟ ਕਰਦੇ ਨੇ ਗ- ਗਲਤ ਕੁੜੀਆਂ ਨੂੰ ਜਾਂ ਇਹ ਉਹ ਆਪਣੀ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਆ, ਉਹ ਜਰਾ ਕੁ ਆਪਣੀਆਂ ਮਾਵਾਂ ਭੈਣਾਂ ਵੱਲ ਦੇਖ ਲੈਣ। ਗਲਤ ਫਾਲਤੂ ਕਿਸੇ ਨੂੰ ਬੋਲਣ ਦੀ ਲੋੜ ਨਹੀਂ ਹੈ ਜਦ ਤੱਕ ਤੁਹਾਨੂੰ ਕੋਈ ਮਸਲੇ ਦਾ ਪਤਾ ਨਹੀਂ ਹੈ। ਜਿਹੜਾ ਜ਼ਿਆਦਾ ਚਮਚਾ ਉਹ ਜਾ ਕੇ ਇਹਦੇ ਤੋਂ ਕਾਗਜ਼ ਦੇਖ ਲੈ ਵੀ ਇਹਦੇ ਕੋਲ ਕੀ ਹੈ ਕੀ ਨਹੀਂ। ਇੰਨੀ ਕੀ ਮੈਂ ਇਹਦੇ ਨਾਲ ਵੀਡੀਓ ਪਾਣੀ ਸੀਗੀ। ਬਾਕੀ ਤੂੰ ਪਹਿਲਾਂ ਰਣਜੋਤ ਵੀਰੇ ਨਾਲ ਸੁਲਝ, ਉਹਦੇ ਸਵਾਲਾਂ ਦੇ ਜਵਾਬ ਦੇ। ਕੋਈ ਗੱਲ ਨਹੀਂ, ਅਸੀਂ ਸਾਰੇ ਤੇਰਾ ਸੱਚ ਤਾਂ ਕੱਢ ਹੀ ਲਿਆਵਾਂਗੇ। ਜਿਹੜਾ ਸ- ਝੂਠ ਹੈ ਨਾ, ਜਿਹੜਾ ਇਹ ਨਕਾਬ ਹੈ ਜਿਹੜਾ, ਇਹ ਜ਼ਿਆਦਾ ਦੇਰ ਨਹੀਂ ਚੱਲਦਾ ਤੇ ਤੂੰ ਬਹੁਤ ਟਾਈਮ ਦਾ ਬਹੁਤ ਗੰਦ ਪਾ ਰੱਖਿਆ। ਤੇਰੇ ਵਾਂਗ ਨਹੀਂ ਹੈਗੇ ਅਸੀਂ ਜਿਹੜੇ ਲੰਗਰਾਂ 'ਚ ਉਹ ਲਾਉਂਦੇ ਆ। ਨਾਲੇ ਤੂੰ ਕੌਣ ਹੁੰਦਾ ਸਾਨੂੰ ਸਵਾਲ ਕਰਨ ਵਾਲਾ ਵੀ ਕਿ ਤੂੰ ਕੀ ਕੀਤਾ, ਤੂੰ ਕੀ ਕੀਤਾ? ਤੂੰ ਜਾ ਕੇ ਜੇ ਜਿਹਦੀ ਅਥਾਰਟੀ ਆ ਉਹ ਕਰੇਗਾ ਨਾ ਸਵਾਲ। ਤੂੰ ਜਾ ਕੇ ਲੋਕਾਂ ਨੂੰ ਕੱਲ ਪੁੱਛਣ ਲੱਗ ਜਾਏਗਾ ਵੀ ਤੂੰ ਇੱਥੇ ਕਿਵੇਂ ਬੈਠਾ, ਤੂੰ ਰਜਿਸਟਰੀ ਦਿਖਾ। ਤੂੰ ਲੋਕਾਂ ਨੂੰ ਪੁੱਛਦਾ ਰਜਿਸਟਰੀ ਦਿਖਾ, ਤੂੰ ਕੌਣ ਹੁੰਦਾ ਪੁੱਛਣ ਵਾਲਾ ਓਏ? ਤੇਰੀ ਅਥਾਰਟੀ ਕੀ ਹੈ? ਤੈਨੂੰ ਕਿਹਨੇ ਅਥਾਰਟੀ ਦੇਤੀ? ਪਹਿਲਾਂ ਤੁਸੀਂ ਕਤਲ ਕਰੋ, ਫਿਰ ਤੁਸੀਂ ਨਜਾਇਜ਼ ਕਬਜ਼ੇ ਕਰੋ। ਜੇ ਕੋਈ ਬੋਲਦਾ ਤੁਸੀਂ ਕਹਿੰਦੇ ਹੋ ਵੀ ਕਿ ਉਹ ਬੋਲੇ ਵੀ ਨਾ। ਜਿੱਥੇ ਜਿੱਥੇ ਜੋ ਜੋ ਵੀ ਤੂੰ ਕੁਝ ਕਰਦਾ ਨਾ, ਮੈਨੂੰ ਤੇਰੇ ਸਾਰੇ ਕਾਲੇ ਧੰਦੇ ਪਤਾ ਵੀ ਕਿਹਦੇ ਨਾਲ ਮਿਲ ਮਿਲ ਕੇ ਤੂੰ ਕੀ ਕੀ ਵੇਚਦਾ ਇੱਥੇ। ਤੇ ਜਿਹੜਾ ਜਿਹੜਾ ਉੱਥੇ ਆ ਕੇ ਬਹਿੰਦਾ ਵਾ ਉਹ ਨਸ਼ੇੜੀ, ਜਿਹੜੇ ਤੇਰੇ ਮੁੰਡੇ ਨੇ ਉੱਥੇ ਟਰੈਕਟਰ ਲੈ ਲੈ ਕੇ ਪਿੰਡ 'ਚ ਗੇੜੇ ਕੱਢਦੇ ਨੇ ਨਾ, ਉਹ ਵੀ ਮੈਨੂੰ ਪਤਾ ਸਾਰੇ ਕਿਹੜੇ ਨੇ।
ਇਹ ਨਾ ਸੋਚੀ ਵੀ ਕਿ ਕੋਈ ਗੱਲ ਨਹੀਂ, ਮੈਂ ਤੇਰੇ ਤੋਂ ਕੋਈ ਡਰਦੀ ਨਹੀਂ, ਨਾ ਮੈਂ ਤੇਰੇ ਤੋਂ ਪਿੱਛੇ ਹੋਣਾ, ਨਾ ਮੈਂ ਤੇਰਾ ਪਿੱਛਾ ਛੱਡਣਾ। ਹੁਣ ਤੈਨੂੰ ਜਿਹੜੀ ਤੇਰੀ ਸਜ਼ਾ ਵਾ ਉਹ ਮਿਲੂਗੀ ਹੀ ਮਿਲੂਗੀ। ਕੋਈ ਗੱਲ ਨਹੀਂ, ਰੱਬ ਤਾਂ ਦੇਖ ਰਿਹਾ ਨਾ। ਜੇ ਕੋਈ ਗੱਲ ਨਹੀਂ, ਜਿਹੜਾ ਤੈਨੇ ਜਿਹਨੂੰ ਖਰੀਦਣਾ ਸੀ ਖਰੀਦ, ਤੂੰ ਜੋ ਮਰਜ਼ੀ ਕਰ, ਪਰ ਉਹ ਰੱਬ ਹੈਗਾ, ਉਹਦੇ ਤੇ ਮੈਨੂੰ ਭਰੋਸਾ, ਉਹ ਤੈਨੂੰ ਦਊਗਾ ਸਜ਼ਾ। ਆਹੀ ਕੁਛ ਮੈਂ ਤੁਹਾਡੇ ਨਾਲ ਗੱਲਾਂ ਕਰਨੀਆਂ ਸੀਗੀਆਂ ਜੀ। ਇਹ ਬਹੁਤ ਹੀ ਘਟੀਆ ਕਿਸਮ ਦਾ ਬੰਦਾ ਹੈ ਜਿਹੜਾ ਲੋਕਾਂ ਦਾ ਮਾਈਂਡ ਵਾਸ਼ ਕਰਦਾ, ਲੋਕਾਂ ਨੂੰ ਮੈਨੀਪੂਲੇਟ ਕਰਨ ਦੇ ਵਿੱਚ ਬਹੁਤ ਸ਼ਾਤਰ ਹੈ ਇਹ ਬੰਦਾ। ਬਟ ਨਹੀਂ, ਮੈਨੀਪੂਲੇਟ ਨਹੀਂ ਤੁਸੀਂ ਇਹਦੇ ਤੋਂ ਹੋਣਾ, ਬ- ਆਪਣਾ ਦਿਮਾਗ ਲਾਓ ਕਿ ਕਿੱਧਰ ਨੂੰ ਇਹ ਹੈਗਾ। ਇਹ ਜਿਹੇ ਲੋਕ ਇੱਕ ਜਿਹੜੇ ਹੈਗੇ ਨੇ ਸਮਾਜ ਦਾ ਦੀਮਕ ਨੇ ਇਹ। ਇਹਨਾਂ ਦੀ ਸੱਚਾਈ ਪਤਾ ਕਰੋ ਤਾਂ ਇਹਨਾਂ ਦੇ ਪਿੱਛੇ ਲੱਗੋ। ਧੰਨਵਾਦ ਜੀ।